ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਕੁਛ ਦਿਲ ਦੀਆਂ ਗੱਲਾਂ 'ਚ। ਅੱਜ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ ਨਵੀਂ ਆ ਰਹੀ ਫਿਲਮ ਯਮਲਾ ਦੇ ਬਾਰੇ। ਕਈ ਕਹਾਣੀਆਂ ਫਿਲਮਾਂ ਬਣਾਉਂਦੀਆਂ ਨੇ, ਪਰ ਕੁਝ ਫਿਲਮਾਂ ਦਿਲਾਂ ਤੇ ਨਿਸ਼ਾਨ ਛੱਡ ਜਾਂਦੀਆਂ ਨੇ। ਅੱਜ ਗੱਲ ਕਰਾਂਗੇ ਉਸ ਫਿਲਮ ਦੀ ਜਿਹਦੇ ਨਾਲ ਸਿਰਫ ਰਾਜਵੀਰ ਜਵੰਦਾ ਨਹੀਂ, ਬਲਕਿ ਹਜ਼ਾਰਾਂ ਪੰਜਾਬੀਆਂ ਦੇ ਸੁਪਨੇ ਜੁੜੇ ਪਏ ਨੇ। ਪੰਜਾਬ 'ਚ ਇੱਕ ਹੋਰ ਯੁੱਗ ਸ਼ੁਰੂ ਹੋਣ ਜਾ ਰਿਹਾ ਹੈ। ਫਿਲਮ ਨਹੀਂ, ਵਿਰਾਸਤ ਆ ਰਹੀ ਹੈ, ਕਿਉਂਕਿ ਕਹਾਣੀ ਬੋਲਦੀ ਹੈ, ਉਦੋਂ ਪਰਦੇ ਤੇ ਹੀਰੋ ਨਹੀਂ, ਸੱਚ ਦਿਸਦਾ ਹੈ। ਪੰਜਾਬ ਦੇ ਖੇਤ, ਗੱਭਰੂ ਜਵਾਨ, ਘਰਾਂ ਦੀ ਰੌਣਕ, ਮਾਵਾਂ ਦੇ ਮਾਵਾਂ ਦੀ ਅੱਖਾਂ 'ਚ ਉਮੀਦ। ਇਹ ਫਿਲਮ ਇਹ ਫਿਲਮ ਸਿਰਫ ਮਨੋਰੰਜਨ ਨਹੀਂ, ਉਹ ਸੱਚ ਹੈ ਜੋ ਹਰ ਮਾਂ ਆਪਣੇ ਪੁੱਤ ਵਿੱਚ ਵੇਖਣਾ ਚਾਹੁੰਦੀ ਹੈ। ਹਰ ਜਵਾਨ ਆਪਣੇ ਸੁਪਨਿਆਂ ਵਿੱਚ ਜਿਉਂਦਾ ਹੈ ਅਤੇ ਹਰ ਪਿੰਡ ਉਸ ਤੇ ਮਾਣ ਕਰਦਾ ਹੈ। ਰਾਜਵੀਰ ਜਵੰਦਾ ਆਪਣੀ ਆਵਾਜ਼ ਨਾਲ ਦਿਲ ਜਿੱਤ ਲੈਂਦਾ ਸੀ। ਹੁਣ ਉਹ ਆਪਣੇ ਜੀਵਨ ਦੇ ਸਫ਼ਰ ਨਾਲ ਪੰਜਾਬੀਆਂ ਦੇ ਦਿਲ ਹਿਲਾ ਦੇਵੇਗਾ। ਇਹ ਫਿਲਮ ਨਹੀਂ, ਸੁਨੇਹਾ ਹੈ, ਹਿੰਮਤ ਦਾ, ਪਿਆਰ ਦਾ, ਲੜਾਈ ਦਾ ਅਤੇ ਕਦੇ ਹਾਰ ਨਾ ਮੰਨਣ ਦਾ। ਜਿਹੜਾ ਜਵਾਨ ਆਪਣੇ ਗਾਣਿਆਂ ਨਾਲ ਪੰਜਾਬੀਆਂ ਦੇ ਦਿਲਾਂ ਵਿੱਚ ਵਸ ਗਿਆ, ਹੁਣ ਉਹ ਸਿਲਵਰ ਸਕਰੀਨ ਤੇ ਪੰਜਾਬੀਆਂ ਦੀ ਸ਼ਾਨ ਬਣੇਗਾ। ਅਸੀਂ ਆਪਣੇ ਭਰਾ ਨੂੰ ਇੱਕ ਵਾਰ ਫਿਰ ਸਟੇਜ ਤੋਂ ਪਰਦੇ ਤੇ ਤਾਰੀਫਾਂ ਲੈਂਦੇ ਵੇਖਾਂਗੇ। ਕਿਸੇ ਨੇ ਕਦੇ ਕਿਹਾ ਸੀ, ਜੋ ਲੋਕ ਫਿਲਮਾਂ ਨਹੀਂ ਦੇਖਦੇ, ਉਹ ਵੀ ਇਹ ਫਿਲਮ ਜ਼ਰੂਰ ਦੇਖਣ ਜਾਣਗੇ। ਅਸੀਂ ਪੰਜਾਬੀ ਹਾਂ, ਸਾਡੇ ਲਈ ਇਹ ਫਿਲਮ ਇੱਕ ਫਰਜ਼ ਵਰਗੀ ਹੈ। ਜਦੋਂ ਇਹ ਰਿਲੀਜ਼ ਹੋਵੇਗੀ, ਯਾਦ ਰੱਖਿਓ, ਇਹ ਸਿਨੇਮੇ ਦੀ ਟਿਕਟ ਨਹੀਂ, ਦਿਲਾਂ ਦੀ ਹਾਜ਼ਰੀ ਹੋਵੇਗੀ। Kuchh Gallan Dil Diyaan ਵੱਲੋਂ ਇਹ ਛੋਟੀ ਜਿਹੀ ਅਪਡੇਟ ਰਾਜਵੀਰ ਭਰਾ ਲਈ। ਤੂੰ ਪਰਦੇ ਤੇ ਨਹੀਂ, ਸਾਡੇ ਦਿਲਾਂ ਵਿੱਚ ਵਸਦਾ ਹੈ। ਹੁਣ ਵਾਅਦਾ ਕਰੋ ਪੰਜਾਬੀਓ ਕਿ ਇਹ ਫਿਲਮ ਉੱਨੀ ਵੀਹ ਜਦੋਂ ਵੀ ਆਵੇ, ਆਪਾਂ ਪਰਿਵਾਰ ਸਮੇਤ ਵੇਖਣ ਲਈ ਜ਼ਰੂਰ।